ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਹੋਈ ਔਰ ਲੰਬੇ ਸਮੇਂ ਤੋਂ ਸਾਡੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਵੀਰ ਵਿੱਕੀ ਰੇਹਲਾ ਜੀ ਦੁਆਰਾ ਇੱਕ ਪ੍ਰਯਾਸ ਕੀਤਾ ਜਾ ਰਿਹਾ ਸੀ ਕਿ ਅਸ਼ੋਕ ਸਿੱਧੂ ਜੀ, ਜੋ ਸਲੇਮ ਟਾਬਰੀ ਦੇ ਵਿੱਚ ਰਹਿੰਦੇ ਔਰ ਪ੍ਰਧਾਨ ਨੇ, ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਪ੍ਰਯਾਸ ਸੀ ਕਿ ਭਾਵਾਧਸ ਦੇ ਵਿੱਚ ਸ਼ਾਮਲ ਹੋਣਾ। ਤਾਂ ਅੱਜ ਵਿੱਕੀ ਰੇਹਲਾ ਜੀ ਦੇ ਪ੍ਰਯਾਸ ਨਾਲ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਵੀਰ ਪਿੰਕੇ ਚੰਡਾਲੀਆ ਜੀ, ਜੋ ਸਾਡੇ ਜ਼ਿਲ੍ਹਾ ਸੰਯੋਜਕ ਹੈ, ਸਾਡੇ ਸ਼ਹਿਰੀ ਪ੍ਰਧਾਨ ਵੀਰ ਰਵੀ ਮਤੰਗ ਜੀ, ਇਹ ਸਾਰੇ ਵੀਰਾਂ ਨੇ ਮਿਲ ਕੇ ਅੱਜ ਸੈਂਕੜੇ ਨੌਜਵਾਨ ਜਿਹੜੇ ਆ ਉਹ ਭਾਵਾਧਸ ਦੇ ਵਿੱਚ ਸ਼ਾਮਲ ਕੀਤੇ ਆ। ਔਰ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸਤਿਕਾਰਯੋਗ ਵੀਰਾਂ ਦਾ ਭਾਵਾਧਸ ਦੇ ਵਿੱਚ ਸ਼ਾਮਲ ਹੋਣ 'ਤੇ ਸਵਾਗਤ ਕਰਦਾ ਮੈਂ, welcome ਕਰਦਾ ਮੈਂ ਔਰ ਇਹਨਾਂ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਪੂਰਾ ਪਿਆਰ ਮਿਲੇਗਾ। ਔਰ ਇਸ ਤੋਂ ਇਲਾਵਾ ਸਾਡੇ ਜ਼ਿਲ੍ਹਾ ਸੰਯੋਜਕ ਜੋ ਵੀਰ ਪਿੰਕਾ ਚੰਡਾਲੀਆ ਜੀ ਆ, ਉਹਨਾਂ ਨੇ ਘੋਸ਼ਣਾ ਕੀਤੀ ਆ ਕਿ ਅਸ਼ੋਕ ਸਿੱਧੂ ਜੀ, ਜੋ ਹਲਕਾ ਨਾਰਥ ਆ ਸਾਡਾ ਭਾਵਾਧਸ ਦੇ ਸਾਡੇ ਪ੍ਰਧਾਨ ਹੋਣਗੇ, ਤਾਂ ਜੋ ਭਾਵਾਧਸ ਦੀ ਫਿਲੋਸਫੀ ਨੂੰ ਹੋਰ ਤੇਜ਼ ਕੀਤਾ ਜਾ ਸਕੇ।
ਤੇ ਢਿੱਲੋਂ ਸਾਹਿਬ, ਇੱਕ ਜਿਹੜੇ ਅੱਜ ਕੱਲ੍ਹ ਬੰਦੇ ਆਊਟਸੋਰਸ ਤੇ ਰੱਖੇ ਜਾ ਰਹੇ ਆ ਵੀ ਮੁੱਦਾ ਕਾਫੀ ਚੱਲ ਰਿਹਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਰਣਨੀਤੀ ਤਿਆਰ
ਦੇਖੋ, ਆਊਟਸੋਰਸ ਤੇ ਰੱਖਿਆ, ਜਿਹੜੀ ਸਰਕਾਰ ਹੈ ਸ਼ਰੇਆਮ ਧੱਕਾ ਕਰ ਰਹੀ ਹੈ। ਜਦ ਕਿ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਅਸੀਂ ਕੋਈ ਠੇਕੇਦਾਰੀ ਸਿਸਟਮ ਬਿਲਕੁਲ ਬੰਦ ਕਰਾਂਗੇ ਔਰ ਖਾਸ ਕਰਕੇ ਦਰਜਾ 4 ਦੇ ਜਿਹੜੇ ਮੁਲਾਜ਼ਮ ਹੈ, ਚਾਹੇ ਉਹ ਸਫਾਈ ਸੇਵਕ ਹੈ, ਮਾਲੀ ਬੇਲਦਾਰ ਹੈ, ਸੀਵਰਮੈਨ ਹੈ, ਚਾਹੇ ਦਰਜਾ 4 ਦੇ ਹੋਰ ਮੁਲਾਜ਼ਮ ਹੈ, ਇਹਨਾਂ ਨੇ ਕਿਹਾ ਸੀ ਬਿਲਕੁਲ ਆਊਟਸੋਰਸਿੰਗ 'ਤੇ ਨਹੀਂ ਰੱਖਾਂਗੇ, ਪਰ ਉਹ ਰੱਖਦੇ ਪਏ ਆ। ਇਸ ਕਰਕੇ ਇੱਕ ਅਸੀਂ ਮੰਗ ਪੱਤਰ ਜਿਹੜਾ ਵਾ ਮਾਨਯੋਗ ਜੋ ਸਾਡੇ ਲੁਧਿਆਣਾ ਦੇ ਮੇਅਰ ਆ ਬੀਬੀ ਇੰਦਰਜੀਤ ਕੌਰ ਜੀ ਅਤੇ ਕਮਿਸ਼ਨਰ ਸਾਹਿਬ ਨੂੰ ਇੱਕ ਅਸੀਂ ਬੁੱਧਵਾਰ ਨੂੰ ਮੁਲਾਜ਼ਮਾਂ ਦੀ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਲਮਕਦੀਆਂ ਆ ਰਹੀਆਂ, ਜਿਹਦੇ ਵਿੱਚ ਓਵਰ ਏਜ ਆ ਜਿਹੜੇ, ਉਹਨਾਂ ਨੂੰ ਪੱਕਾ ਕਰਾਉਣ ਦੇ ਲਈ ਸੀਵਰ ਮਾਲੀ ਬੇਲਦਾਰ, ਸਫਾਈ ਸੇਵਕ, ਸੀਵਰਮੈਨਾਂ ਨੂੰ ਇੱਕ ਮੰਗ ਪੱਤਰ ਅਸੀਂ ਕਮਿਸ਼ਨਰ ਸਾਹਿਬ ਨੂੰ ਤਾਂ ਮੇਅਰ ਸਾਹਿਬ ਨੂੰ ਦੇਣਾ ਵਾ 30 ਤਰੀਕ ਨੂੰ, ਜੋ ਕਿ ਦਿਨ ਬੁੱਧਵਾਰ ਸਵੇਰ 11 ਵਜੇ ਨਗਰ ਨਿਗਮ ਜ਼ੋਨ ਏ ਦੇ ਵਿੱਚ। ਤਾਂ ਮੰਗ ਪੱਤਰ ਦੇ ਕੇ ਉਹ ਮੰਗ ਕੀਤੀ ਜਾਏਗੀ ਕਿ ਸਾਰਿਆਂ ਨੂੰ ਪੱਕਾ ਕੀਤਾ ਜਾਵੇ। ਤਾਂ ਮੈਂ ਇੱਕ ਵਾਰੀ ਫੇਰ ਜਿੰਨੇ ਵੀ ਸਾਥੀ ਅੱਜ ਸ਼ਾਮਲ ਹੋਏ ਆ, ਉਹਨਾਂ ਦਾ welcome ਕਰਦਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਅਸ਼ੋਕ ਸਿੱਧੂ ਮੇਰਾ ਨਾਮ ਆ ਜੀ, ਪੀਰੂ ਬੰਦੇ ਮਹੱਲੇ ਦਾ ਮੈਂ ਪ੍ਰਧਾਨ ਆ ਜੀ। ਅੱਜ ਕੇ ਮੈਂ ਤੇ ਮੇਰੀ ਟੀਮ, ਮੇਰਾ ਪੀਰੂ ਬੰਦਾ ਮਹੱਲਾ, ਅਸੀਂ ਨੇਸਤਕਾਨ ਜੀ ਕੋ ਆਏ ਆ। ਇਹਨਾਂ ਨੇ ਸਾਨੂੰ ਅੱਜ ਭਾਵਾਧਸ ਦੇ ਵਿੱਚ ਅਟੈਚ ਕੀਤਾ ਔਰ ਤਨ ਮਨ ਦੇ ਨਾਲ ਅਸੀਂ ਭਾਵਾਧਸ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ ਜੀ। ਜਿੱਥੇ ਲੋਕ ਮੈਨੂੰ ਅੱਧੀ ਰਾਤ ਨੂੰ ਬੁਲਾਊਗੇ, ਮੈਂ ਉੱਥੇ ਆਪਣਾ ਪਰਿਵਾਰ ਛੱਡ ਕੇ ਅੱਧੀ ਰਾਤ ਵੀ ਉਹਨਾਂ ਕੋਲ ਪਹੁੰਚ ਜੂੰਗਾ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰੋਪੇ ਵਾਲਾ ਆ ਜਾਓ ਇੱਧਰ ਇੱਕ।
ਅੱਜ ਭਾਵਾਧਾਸ ਸੰਗਠਨ ਨੂੰ ਬਹੁਤ ਮਜ਼ਬੂਤੀ ਔਰ ਬਲ ਮਿਲਿਆ ਵਾ। ਜੋ ਸਾਡੇ ਅਸ਼ੋਕ ਸਿੱਧੂ ਜੀ ਹੈ, ਉਹ ਭਾਵਾਧਾਸ ਦੇ ਵਿੱਚ ਸ਼ਾਮਲ ਹੋਏ ਆ। ਮੈਂ ਇਹਨਾਂ ਦੇ ਦਿਲ ਦੀ ਗਹਿਰਾਈਆਂ ਤੋਂ ਵਿੱਚੋਂ ਧੰਨਵਾਦ ਕਰਦਾ। ਨਰੇਸ਼ ਧੀਂਗਾਂ ਜੀ ਦੀ ਅਗਵਾਈ ਦੇ ਵਿੱਚ ਲੁਧਿਆਣੇ ਨੂੰ ਬਹੁਤ ਮਜ਼ਬੂਤੀ ਮਿਲੇਗੀ ਅੱਗੇ ਜਾ ਕੇ ਵੀ। ਹੋਰ ਸਾਥੀ ਜਿਹੜੇ ਨੇ ਭਾਵਾਧਾਸ ਸੰਗਠਨ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੈ ਵਾਲਮੀਕੀ।
ਕੀ ਲੋਕਾਂ ਨੂੰ ਅਪੀਲ ਕਰੋ ਤੁਹਾਡੇ ਸ਼ਾਮਲ ਹੋਣ ਦੀ ਜਾਂ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਕਿ ਆਪਣੇ ਪਰਿਵਾਰ ਨੂੰ ਔਰ ਬੱਚਿਆਂ ਨੂੰ, ਖਾਸ ਕਰਕੇ ਬੱਚਿਆਂ ਨੂੰ, ਯੁਵਾ ਨੂੰ ਪੜ੍ਹਾਓ ਲਿਖਾਓ ਔਰ ਅੱਛੇ ਸੰਗਠਨ ਨਾਲ ਜੋੜੋ, ਤਾਂ ਕਿ ਜਿਹੜਾ ਦੇਸ਼ ਹੈ ਉਹ ਤਰੱਕੀ ਵੱਲ ਜਾ ਸਕੇ।
ਆਓ ਜੀ, ਬਾਹਰ ਕਰਨੀ ਫੋਟੋ।
ਤੁਸੀਂ ਆ ਜਾਓ।
ਇੱਕ ਮਿੰਟ।
ਅਸ਼ੋਕ ਸਿੱਧੂ।
ਹਾਂਜੀ ਮਤੰਗ ਸਾਹਿਬ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਦਿ ਧਰਮ ਪ੍ਰੇਮਿਓ, ਜੈ ਵਾਲਮੀਕੀ। ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਾਸ ਵਿੱਚ ਬਹੁਤ ਹੀ ਆਦਰਨੀय ਵੀਰ ਅਸ਼ੋਕ ਸਿੱਧੂ ਜੀ ਅਤੇ ਉਹਨਾਂ ਦੀ ਪੂਰੀ ਟੀਮ ਭਾਵਾਧਾਸ 'ਚ ਸ਼ਾਮਿਲ ਹੋਈ ਹੈ ਤੇ ਉਹਨਾਂ ਦਾ ਭਾਵਾਧਾਸ 'ਚ ਆਉਣ 'ਤੇ ਬਹੁਤ ਬਹੁਤ ਮੁਬਾਰਕਬਾਦ ਅਤੇ ਬਹੁਤ ਬਹੁਤ ਸਵਾਗਤ। ਜੈ ਵਾਲਮੀਕੀ, ਜੈ ਭੀਮ।